ਅੱਜ ਮੋਹਾਲੀ ਦੇ ਡੀਸੀ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਵੱਲੋਂ ਵਧੀਆਂ ਗੈਸ, ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਕੇਂਦਰਦੀ ਮੋਦੀ ਸਰਕਾਰ ਦੇ ਵਿਰੁੱਧ ਰਸੋਈ ਗੈਸ ਸਿਲੰਡਰ ਨਾਲ ਅਤੇ ਕਾਰ ਨੂੰ ਰੱਸੀਆਂ ਬੰਨ੍ਹ ਕੇ ਖਿੱਚਦੇ ਹੋਏ ਆਪਣੇ 25-30 ਸਮਰਥਕਾਂ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਮੋਹਾਲੀ ਵਿੱਚ ਮਿਊਂਸੀਪਲ ਚੋਣਾਂ ਨੂੰ ਲੈ ਕੇ ਬੀਤੇ ਕੁਝ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੀ ਬੁਰੀ ਤਰ੍ਹਾਂ ਹਾਰ ਦਾ ਮੂੰਹ ਵੇਖਣਾ ਪਿਆ ਅਤੇ 50 ਵਿੱਚੋਂ ਕੇਵਲ ਇੱਕ ਸੀਟ ਤੇ ਹੀ ਕਾਬਜ਼ ਹੋ ਸਕੀ। ਇਸ ਦਾ ਅਸਰ ਅੱਜ ਦੇ ਰੋਸ ਪ੍ਰਦਰਸ਼ਨ ਵਿੱਚ ਵੇਖਣ ਨੂੰ ਮਿਲਿਆ।
ਉਹ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਆਮ ਆਦਮੀ ਪਾਰਟੀ ਇੱਥੇ ਇਕੱਤਰ ਹੋਈ ਆ।
ਅੱਜ ਮੋਹਾਲੀ ਜ਼ਿਲ੍ਹੇ 'ਚ ਅਸੀਂ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ 'ਚ ਅਸੀਂ ਜ਼ਿਲ੍ਹੇ ਲੈਵਲ ਤੇ ਪ੍ਰੋਟੈਸਟ ਕਰ ਰਹੇ ਹਾਂ, ਜੋ ਤੇਲ ਦੀਆਂ, ਡੀਜ਼ਲ ਦੀਆਂ ਕੀਮਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਜਿਹਦੀ ਮਾਰ ਆਮ ਲੋਕਾਂ ਤੇ, ਗਰੀਬ ਲੋਕਾਂ ਤੇ, ਕਿਸਾਨਾਂ ਤੇ, ਆੜ੍ਹਤੀਆਂ ਤੇ, ਟਰਾਂਸਪੋਰਟਰਾਂ ਤੇ ਪੈ ਰਹੀ ਹੈ।
ਸੋ ਸਾਰੇ ਵੀਰਾਂ ਨੂੰ ਪੁਰਜ਼ੋਰ ਅਪੀਲ ਆ, ਸਾਡੇ ਦਰਮਿਆਨ ਸਾਡੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਗੋਲਡੀ ਜੀ, ਮੈਡਮ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਮੈਡਮ ਸੈਕਟਰੀ ਪ੍ਰਭਜੋਤ ਕੌਰ ਜੀ ਤੇ ਹੋਰ ਸਮੁੱਚੀ ਲੀਡਰਸ਼ਿਪ ਇੱਥੇ ਮੌਜੂਦ ਆ। ਸਾਰੇ ਤੁਹਾਡੇ ਰੂਬਰੂ ਹੋਣਗੇ। ਇਸ ਤੋਂ ਬਾਅਦ ਆਪਾਂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਇੱਕ ਮੰਗ ਪੱਤਰ ਵੀ ਦੇਣਾ, ਕਿਉਂਕਿ ਇਹ ਜਿਹੜਾ ਮੰਗ ਪੱਤਰ ਸਾਡਾ ਕੇਂਦਰ ਦੀ ਸਰਕਾਰ ਤੱਕ ਅੱਪੜੇ।
ਉਹਦੇ ਖਿਲਾਫ ਅਸੀਂ ਅੱਜ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਹਾਂ ਕਿ ਇਹ ਜਿਵੇਂ ਦਿਨੋਂ ਦਿਨ ਤੇਲ ਦੀਆਂ ਕੀਮਤਾਂ ਵੱਧ ਰਹੀਆਂ, ਇਹਨਾਂ ਨੂੰ ਰੋਕਿਆ ਜਾਵੇ।
ਤੇ ਹੁਣ ਮੈਂ ਬੇਨਤੀ ਕਰਾਂਗਾ ਮੈਡਮ ਪ੍ਰਭਜੋਤ ਕੌਰ ਨੂੰ ਕਿ ਉਹ ਦੋ ਸ਼ਬਦ ਤੁਹਾਡੇ ਰੂਬਰੂ ਕਹਿਣ।
ਇਹਦੀ ਮਾਰ ਸਾਡੇ ਆਮ ਲੋਕਾਂ ਤੇ ਪੈ ਰਹੀ ਹੈ, ਹਰ ਵਰਗ ਤੇ ਪੈ ਰਹੀ ਹੈ।
ਮੋਹਾਲੀ।
ਵੀ ਅਸੀਂ ਸਾਰੇ ਆਮ ਆਦਮੀ ਪਾਰਟੀ ਮੋਹਾਲੀ ਦੇ ਅੱਜ ਪ੍ਰੋਟੈਸਟ ਵੀ ਕਰਿਆ ਸੀ, ਕਾਰ ਨੂੰ ਲੈ ਕੇ ਵੀ ਆਏ।
ਮੋਹਾਲੀ ਜ਼ਿਲ੍ਹੇ ਦੇ ਸਾਰੇ ਹੀ ਅਹੁਦੇਦਾਰ, ਸਮੁੱਚੇ ਸਾਹਿਬਾਨ ਜੋ ਇੱਥੇ ਪਹੁੰਚੇ ਨੇ।
ਤੁਸੀਂ ਜਿਵੇਂ ਦੇਖਿਆ, ਮੇਨ ਸਾਡਾ ਇਹੀ ਹੈ ਕਿ ਰੋਜ਼ ਹਰ ਪੂਰੇ ਦੇਸ਼ 'ਚ ਅੱਜ ਇੰਨਾ ਬੁਰਾ ਹਾਲ ਹੈ। ਪਹਿਲਾਂ ਕਰੋਨਾ ਕਰਕੇ ਇੰਨਾ ਬੁਰਾ ਹਾਲ ਰਿਹਾ, ਅੱਜ ਲੋਕਾਂ ਕੋਲ ਰੁਜ਼ਗਾਰ ਨਹੀਂ ਹੈ ਲੋਕਾਂ ਕੋਲ ਕਮਾਉਣ ਨੂੰ।
ਅੱਜ ਅਸੀਂ ਇੱਥੇ ਮੋਦੀ ਸਰਕਾਰ ਦੇ ਵਿਰੁੱਧ ਜੋ ਮਹਿੰਗਾਈ ਲੋਕਾਂ ਦੇ ਉੱਤੇ ਮੋਦੀ ਸਰਕਾਰ ਨੇ ਪਾਈ ਹੈ, ਉਹਦੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਅੱਜ ਸਾਡੇ ਤੇਲ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਵੱਧ ਗਈਆਂ, ਰਸੋਈ ਗੈਸ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਤੇ ਲੋਕ ਗੁਜ਼ਾਰਾ ਕਿਵੇਂ ਕਰਨਗੇ?
ਤੁਸੀਂ ਸਾਰੇ ਜਾਣਦੇ ਹੋ, ਮੋਦੀ ਸਰਕਾਰ ਹੈ ਜੋ ਮਹਿੰਗਾਈ ਦੀ ਮਾਰ ਗਰੀਬਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਕਿਸਾਨਾਂ ਦੇ ਜੋ ਵੀ ਅਤਿਆਚਾਰ ਕਰਨ ਜਾ ਰਹੀ ਹੈ ਪੈਟਰੋਲ ਦੀਆਂ ਕੀਮਤਾਂ ਆਉਣ ਤੋਂ ਪਹਿਲੇ।
ਲੋਕਾਂ ਦੀ ਇਨਕਮ ਤਾਂ ਵਧੀ ਨਹੀਂ ਹੈ। ਇਹ ਸਾਨੂੰ ਪਹਿਲਾਂ ਕਰੋਨਾ ਦੀ ਮਾਰ, ਹੁਣ ਸਾਡੀ ਮਹਿੰਗਾਈ ਦੀ ਮਾਰ, ਇਹਨਾਂ ਸਾਨੂੰ ਬੁਰੀ ਤਰ੍ਹਾਂ ਕੰਗਾਲ ਕਰਤਾ। ਬਿਲਕੁਲ, ਜਦੋਂ ਕੱਚਾ ਤੇਲ 145 ਡਾਲਰ ਪਰ ਬੈਰਲ ਸੀਗਾ, ਅੱਜ 65 ਰੁਪਏ ਰੇਟ ਹੈ, 65 ਡਾਲਰ ਪਰ ਬੈਰਲ ਹੈ।
ਕੀ ਮੇਰੀ ਸਰਕਾਰ ਆਏਗੀ ਤੇ ਪੈਟਰੋਲ ਤੇ ਡੀਜ਼ਲ ਕੀਮਤਾਂ ਮੈਂ ਥੱਲੇ ਲੈ ਆਵਾਂਗੀ। ਤੇ ਕੀ ਤੁਸੀਂ ਦੇਖ ਰਹੇ ਆ, ਅੱਜ ਤੇਲ ਦੀਆਂ ਕੀਮਤਾਂ ਜਿਹੜੀਆਂ 100 ਰੁਪਏ ਨੂੰ ਛੂਹ ਤੇ ਲਗਾਤਾਰ ਪਿਛਲੇ 15 ਦਿਨ ਤੋਂ ਜਿਹੜੀ ਤੇਲ ਦੀ ਕੀਮਤ ਹੈ ਉਹ ਵੱਧ ਰਹੀ ਹੈ।
ਅੱਜ ਰੇਟ ਦੀਆਂ ਕੀਮਤਾਂ 100 ਰੁਪਏ, ਪੈਟਰੋਲ ਵੀ 100 ਨੂੰ ਛੂਹ ਰਿਹਾ। ਪੂਰੇ ਦੇਸ਼ 'ਚ ਕਿਤੇ ਤਾਂ 100 ਨੂੰ ਟੱਪ ਵੀ ਗਿਆ, ਸਾਡੇ ਇੱਥੇ ਹੀ 93 ਰੁਪਏ ਆ ਪੰਜਾਬ 'ਚ।
ਤੇ ਇਸੇ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਮੋਦੀ ਸਰਕਾਰ ਦੇ ਕੰਨਾਂ ਤੱਕ ਅਸੀਂ ਆਪਣੀ ਗੂੰਜ ਜਿਹੜੀ ਸਾਡੀ ਹੈ ਰੋਸ ਧਰਨਾ ਪ੍ਰਦਰਸ਼ਨ ਹੈਗੀ ਹੈ ਪਹੁੰਚਾ ਸਕੀਏ ਤੱਕ ਕਿ ਅਸੀਂ ਇਹ ਤਾਨਾਸ਼ਾਹੀ ਬਰਦਾਸ਼ਤ ਕਰਨ ਵਾਲੇ ਨਹੀਂ ਹਾਂ।
ਅੱਜ ਫੇਰ ਵੀ ਪਤਾ ਨਹੀਂ ਮੋਦੀ ਸਰਕਾਰ ਪੈਸੇ ਦਾ ਕੀ ਕਰ ਰਹੀ ਹੈ, ਸਾਡੀ ਆਮ ਲੋਕਾਂ ਦੀ ਜੇਬਾਂ ਦੀ ਲੁੱਟ ਕਰ ਰਹੀ ਹੈ। ਇਹ ਕਹਿੰਦੇ ਸੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਕਿਸਾਨ ਵੀ ਅੱਜ ਸੜਕਾਂ ਤੇ ਬੈਠੇ, 3 ਮਹੀਨੇ ਹੋ ਗਏ, ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਹੈ।
ਅਸੀਂ ਹਰ ਉਹ ਕੋਸ਼ਿਸ਼ ਕਰਾਂਗੇ, ਅਸੀਂ ਹਰ ਉਸ ਹੱਦ ਤੱਕ ਜਾਵਾਂਗੇ ਜਿੱਥੇ ਤੱਕ ਕਿ ਸਾਨੂੰ ਉਹਨਾਂ ਨਾਲ ਟੱਕਰ ਲੈਣੀ ਪਵੇ, ਪਰ ਅਸੀਂ ਕੀਮਤਾਂ।
ਆਮ ਲੋਕ ਤੇਲ ਦੀਆਂ ਵੱਧਦੀਆਂ ਕੀਮਤਾਂ, ਰਸੋਈ ਗੈਸ ਦੀਆਂ ਵੱਧਦੀਆਂ ਕੀਮਤਾਂ ਨੂੰ ਲੈ ਕੇ ਇੰਨੇ ਜ਼ਿਆਦਾ ਪਰੇਸ਼ਾਨ ਹੈ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੈ।